ਸੁਜਾਨਪੁਰ ਵਿੱਚ ਇੱਕ ਬਾਬੇ ਦੇ ਭੇਸ ਵਿੱਚ ਆਏ ਠੱਗ ਨੇ ਮਹਿਲਾ ਨੂੰ ਗੱਲਾਂ ਵਿੱਚ ਉਲਝਾ ਕੇ ਉਸ ਦੀਆਂ ਵਾਲੀਆਂ ਠੱਗ ਲਈਆਂ। ਮਹਿਲਾ ਨੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ। ਜਾਣਕਾਰੀ ਮੁਤਾਬਿਕ ਬਾਬੇ ਨੇ ਮਹਿਲਾ ਨੂੰ ਉਸ ਦੇ ਦੁੱਖ ਦੂਰ ਕਰਨ ਦਾ ਦਿਲਾਸਾ ਦਿੱਤਾ ਅਤੇ ਉਸ ਦੀਆਂ ਵਾਲੀਆਂ ਲੈ ਕੇ ਰਫੂ ਚੱਕਰ ਹੋ ਗਿਆ। ਸੁਜਾਨਪੁਰ ਦੀ ਰਹਿਣ ਵਾਲੀ ਪੀੜਤ ਮਹਿਲਾ ਰੇਣੂ ਬਾਲਾ ਨੇ ਦੱਸਿਆ ਕਿ ਸੋਮਵਾਰ ਦੀ ਦੁਪਹਿਰ ਸਾਢੇ ਬਾਰਾਂ ਵਜੇ ਦੇ ਕਰੀਬ S B I bank ਵਿੱਚ ਐਲ I C ਦੀ ਕਿਸ਼ਤ ਜਮ੍ਹਾਂ ਕਰਵਾ ਕੇ ਘਰ ਵਾਪਸ ਜਾ ਰਹੀ ਸੀ। ਜਦੋਂ ਉਹ ਸੁਜਾਨਪੁਰ ਪਠਾਨਕੋਟ ਰੋਡ ਤੇ ਪਹੁੰਚੀ ਤਾਂ ਠੱਗ ਬਾਬੇ ਨੇ ਉਸ ਨੂੰ ਗੱਲਾਂ ਵਿੱਚ ਉਲਝਾ ਕੇ ਉਸ ਦੀਆਂ ਵਾਲੀਆਂ ਠੱਗ ਲਈਆਂ ਅਤੇ ਉੱਥੋਂ ਫਰਾਰ ਹੋ ਗਿਆ। ਇਸ ਉਪਰੰਤ ਮਾਮਲੇ ਦੀ ਸ਼ਿਕਾਇਤ ਸੁਜਾਨਪੁਰ ਪੁਲਿਸ ਨੂੰ ਦਿੱਤੀ ਗਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਮੈਂ ਜਾਂਦੀ ਪਈ ਸੀ, ਮਾਂ ਇੱਕ ਦੀ ਸੀ, ਉਹਨੇ ਮੈਨੂੰ ਕਿਹਾ, ਕੁੜੀਏ ਗੱਲ ਸੁਣ, ਤੁਸੀਂ ਦੁਖੀ ਬੜੇ ਆ। ਮੈਂ ਕਿਹਾ, ਹਾਂਜੀ, ਮੈਂ ਭਾਜੀ ਦੁਖੀ ਬੜੇ। ਇੱਕ ਜਨਾਨੀ ਸੀ, ਇੱਕ ਮੁੰਡਾ ਸੀ, ਮੋਟਰਸਾਈਕਲ ਵੱਡਾ, ਪੈਂਤੀ ਚਾਲੀ ਸਾਲ ਦਾ ਹੋਣਾ। ਤੇ ਜਨਾਨੀ ਮੈਨੂੰ ਕਹਿੰਦੀ ਆ, ਭੈਣ ਜੀ ਮੈਂ ਅਸੀਂ ਵੀ ਦੁਖੀ ਹਾਂ, ਇਹ ਬਾਬਾ ਹੈ। ਤੇ ਬਸ ਉਹਨੇ ਮੈਨੂੰ ਨਾ ਕਹਿੰਦਾ, ਕੁੜੀ ਗੱਲ ਸੁਣ। ਮੈਂ ਕਿਹਾ, ਹਾਂਜੀ। ਉਹਨੇ ਮੇਰੇ ਹੱਥ 'ਚ ਵੱਟੇ ਫੜਾਏ ਦੋ, ਤੇ ਮੇਰੇ ਪਤਾ ਨਹੀਂ ਲੱਗਾ ਮੇਰੀ ਬਾਲੀਆਂ ਕਿਸਲੇ ਲਾਹ ਕੇ ਲੈ ਗਏ ਤੇ ਮੈਨੂੰ ਕਾਗਜ਼ ਜਿਹਾ ਫੜਾ ਗਏ।
ਹੈ ਜੀ।
ਇਹ ਕਮੇਟੀ ਹਾਲ ਦੇ ਲਾਗੇ ਹੀ ਹੈ, ਉੱਥੇ ਫਰਨੀਚਰ ਵਾਲੀ ਦੁਕਾਨ ਹੈ ਇੱਕ।
ਘਰ ਵਾਲਾ ਜੀ ਮੇਰੇ ਕਿਸ਼ਤ ਜਮ੍ਹਾਂ ਕਰਾਉਣ ਆਉਂਦੇ ਹੋਏ ਵਾਰਦਾਤ ਕੀਤੀ, ਬਾਲੀਆਂ ਖੋਲ੍ਹ ਕੇ ਲੈ ਗਏ ਜੀ। ਇਹ ਬਾਲੀਆਂ ਵਾਪਸ ਮਿਲਣੀ ਚਾਹੀਦੀ, ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
Jagbani ਟੀਵੀ ਲਈ ਬਿਊਰੋ ਰਿਪੋਰਟ।